ਆਹ ਦੇਖ ਲਓ ਦੋਸਤੋ, ਹਰਿਆਣਾ ਪੁਲਿਸ ਕਿਸਾਨ ਪ੍ਰਦਰਸ਼ਨਕਾਰੀਆਂ ਨੂੰ ਖਦੇੜਦੇ ਖਦੇੜਦੇ ਇਹ ਵੀ ਭੁੱਲ ਗਈ ਕਿ ਅਸੀਂ ਬਾਰਡਰ ਕ੍ਰਾਸ ਕਰਕੇ ਪੰਜਾਬ ਦੇ ਵਿੱਚ ਦਾਖਲ ਹੋ ਗਏ। ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਫੋਰਸਾਂ ਸਾਡੇ ਵੱਲ ਨੂੰ ਆਈਆਂ ਤਾਂ ਉਹਨਾਂ ਨੇ ਸਾਡੇ ਖੜੇ ਟਰੈਕਟਰਾਂ ਦੇ ਟਾਇਰ ਫਾੜੇ ਤੇ ਨਾਲ ਸਾਡੀਆਂ ਖੜੀਆਂ ਕਾਰਾਂ ਦੇ ਸ਼ੀਸ਼ੇ ਤੋੜੇ ਤੇ ਟਰੈਕਟਰ ਜਿਹੜੇ ਭੰਨ ਦਿੱਤੇ। ਇੱਥੋਂ ਤੱਕ ਕਿ ਕਈ ਸਮਾਨ ਜਿਹੜੇ ਸਾਡੇ ਜ਼ਰੂਰੀ ਸਮਾਨ ਸੀ, ਖਾਣ ਪੀਣ ਦੀਆਂ ਵਸਤਾਂ ਸੀ, ਉਹ ਵੀ ਖਿਲਾਰ ਕੇ ਰੱਖ ਦਿੱਤੀਆਂ। ਬੜੀ ਮੁਸ਼ਕਲ ਦੇ ਨਾਲ ਇਹ ਵੀਡੀਓ ਮਿਲੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕੋਨੇ-ਕੋਨੇ ਦੇ ਵਿੱਚ ਜਿਹੜੇ ਪੂਰੇ ਦੇਸ਼ ਦੇ ਵਿੱਚ ਜਾਣੀ ਚਾਹੀਦੀ ਹੈ। ਪ੍ਰਦਰਸ਼ਨ ਕਰਨਾ ਹਰ ਬੰਦੇ ਦਾ ਹੱਕ ਹੈ, ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਬਾਰਡਰ ਕ੍ਰਾਸ ਕਰਕੇ ਦੂਜੇ ਸਟੇਟ ਦੇ ਵਿੱਚ ਆਣ ਕੇ ਪ੍ਰਦਰਸ਼ਨਕਾਰੀਆਂ ਦੇ ਨਾਲ ਕੁੱਟਮਾਰ ਕਰਨੀ, ਸਾਰੇ ਲੋਕ ਇਸ ਚੀਜ਼ ਨੂੰ ਲਾਹਨਤਾਂ ਪਾ ਰਹੇ ਨੇ। ਇੱਥੋਂ ਤੱਕ ਕਿ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਭੁਚਾਲ ਆ ਗਿਆ। ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹੜੇ ਘੇਰਦੇ ਹੁਣ ਜਿਹੜੇ ਵਿਰੋਧੀ ਧਿਰਾਂ ਦੇ ਸਿਆਸੀ ਨੇਤਾ ਨੇ, ਉਹ ਨਜ਼ਰ ਆ ਰਹੇ ਨੇ। ਤੇ ਇਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦਾ ਵੀ ਬਿਆਨ ਆ ਗਿਆ ਕਿ ਭਗਵੰਤ ਮਾਨ ਸਰਕਾਰ ਚੁੱਪ ਕਿਉਂ ਹੈ, ਜਦੋਂ ਹਰਿਆਣਾ ਸਰਕਾਰ ਨੇ ਇੱਕ ਖਨੌਰੀ ਬਾਰਡਰ ਦੇ ਉੱਤੇ ਸਾਡੇ ਕਿਸਾਨ ਨੌਜਵਾਨ ਦੇ ਗੋਲੀ ਮਾਰ ਕੇ ਮਾਰ ਦਿੱਤਾ, ਤਾਂ ਉਹ ਪੰਜਾਬ ਪੁਲਿਸ ਉਹਨਾਂ ਦੇ ਉੱਤੇ ਕਿਉਂ ਨਹੀਂ ਪਰਚਾ ਦਰਜ ਕਰ ਰਹੀ? 302 ਦੀ ਧਾਰਾ ਦੇ ਤਹਿਤ ਜਿਹੜੀ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਦੂਜੇ ਪਾਸੇ ਭਗਵੰਤ ਮਾਨ ਦੀ ਸਰਕਾਰ ਚੁੱਪ ਹੈ, ਪੰਜਾਬ ਪੁਲਿਸ ਚੁੱਪ ਹੈ, ਤਾਂ ਇਸ ਨੂੰ ਲੈ ਕੇ ਹੁਣ ਸਿਆਸਤ ਦੇ ਵਿੱਚ ਹੀ ਭੁਚਾਲ ਆਉਣਾ ਸ਼ੁਰੂ ਹੋ ਗਿਆ ਹੈ। ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿਹਦੇ ਨਾਲ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਜਾਂ ਫਿਰ ਫੋਰਸਾਂ ਨੇ ਕਿਸਾਨਾਂ ਦੇ ਟਰੈਕਟਰ ਤੋੜੇ ਜਾਂ ਫਿਰ ਹੋਰ ਤਰੀਕੇ ਨੁਕਸਾਨ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਹੋ ਸਕੇ, ਕਿਸਾਨ ਇਹ ਕਹਿ ਰਹੇ ਨੇ। ਤਾਂ ਇਸ ਨੂੰ ਲੈ ਕੇ ਕਿਸਾਨਾਂ ਦਾ ਵੀ ਕਾਫੀ ਵੱਡਾ ਨੁਕਸਾਨ ਹੋਇਆ। 75 ਤੋਂ ਵੱਧ ਜਿਹੜੇ ਕਿਸਾਨ ਦੱਸਿਆ ਜਾ ਰਿਹਾ ਜ਼ਖਮੀ ਹੋ ਗਏ ਤੇ ਇਸ ਨੂੰ ਲੈ ਕੇ ਹੰਝੂ ਗੈਸ ਦੇ ਗੋਲੇ ਛੱਡੇ ਗਏ, ਡਰੋਨ ਰਾਹੀਂ ਵੀ ਹੰਝੂ ਗੈਸ ਦੇ ਗੋਲੇ ਮਾਰੇ ਗਏ ਤੇ ਕਈ ਪਲਾਸਟਿਕ ਦੀਆਂ ਗੋਲੀਆਂ ਵੀ ਮਾਰੀਆਂ ਗਈਆਂ। ਇੱਥੋਂ ਤੱਕ ਕਿ ਕਿਸਾਨ ਦੇ ਜਿਹੜੇ ਮੌਤ ਹੋਈ ਹੈ, ਉਸ ਦੇ ਵੀ ਗੋਲੀ ਜਿਹੜੀ ਸਿਰ ਦੇ ਵਿੱਚ ਲੱਗੀ ਹੈ, ਜਿਸ ਨੂੰ ਲੈ ਕੇ ਉਹ ਕਿਸਾਨ ਜਿਹੜਾ ਹਸਪਤਾਲ ਦੇ ਵਿੱਚ ਦਮ ਤੋੜ ਗਿਆ। ਬਠਿੰਡੇ ਜ਼ਿਲ੍ਹੇ ਦਾ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਸੀ ਜੋ ਕਿ ਆਪਣੇ ਹੱਕਾਂ ਵਾਸਤੇ ਦਿੱਲੀ ਵੱਲ ਕੂਚ ਕਰ ਰਿਹਾ ਸੀ, ਪਰ ਜਦੋਂ ਝੜਪ ਹੁੰਦੀ ਹੈ ਤਾਂ ਗੋਲੀ ਸਿੱਧੀ ਉਹਦੇ ਮੱਥੇ ਦੇ ਵਿੱਚ ਵੱਜਦੀ ਹੈ। ਤਾਂ ਇਦਾਂ ਦੀਆਂ ਤਸਵੀਰਾਂ ਜਿਹੜੀਆਂ ਦਰਦਨਾਕ ਸਾਹਮਣੇ ਆਈਆਂ ਨੇ। ਤਾਂ ਪਰ ਦੂਜੇ ਪਾਸੇ ਕਿਸਾਨ ਵੀ ਇਹ ਕਹਿ ਰਹੇ ਨੇ ਕਿ ਹੁਣ ਤਾਂ ਦਿੱਲੀ ਜਾ ਕੇ ਹੀ ਹਟਾਂਗੇ, ਚਾਹੇ ਕੁਝ ਵੀ ਹੋ ਜੇ। ਪਰ ਜਿਹੜੇ ਤਰੀਕੇ ਦੇ ਨਾਲ ਤਿਆਰੀਆਂ ਹਰਿਆਣਾ ਪੁਲਿਸ ਕਰਕੇ ਬੈਠੀ ਹੈ, ਕੇਂਦਰ ਸਰਕਾਰ ਕਰਕੇ ਬੈਠੀ ਹੈ, ਆਪਣੀਆਂ ਫੋਰਸਾਂ ਮੰਗਾ ਕੇ ਬੈਠੀ ਹੈ ਤੇ ਚਾਰ ਲਹਿਰਾਂ ਜਿਹੜੀਆਂ ਲਗਾ ਕੇ ਬੈਠੀ ਹੈ, ਦਿੱਲੀ ਤੱਕ ਪਹੁੰਚਣਾ ਕੋਈ ਸੌਖਾ ਨਹੀਂ। ਕਿਸਾਨਾਂ ਦੇ ਨਾਲ ਵੱਡੀ ਝੜਪ ਹੋ ਸਕਦੀ ਹੈ। ਤੇ ਇਸ ਨੂੰ ਲੈ ਕੇ ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿਆ ਲੱਗਦਾ ਕਿ ਬਾਕੀ ਜਿਹੜੇ ਕਿਸਾਨ ਨੇ ਉਹ ਪਹੁੰਚ ਪਾਣਗੇ ਦਿੱਲੀ ਜਾਂ ਨਹੀਂ, ਜਾਂ ਫਿਰ ਪੁਲਿਸ ਦਾ ਇਸ ਵਾਰ ਦਬਦਬਾ ਜ਼ਿਆਦਾ ਹੋ ਗਿਆ ਕਿ ਇਸ ਵਾਰ ਜਿਹੜੇ ਕਿਸਾਨਾਂ ਨੂੰ ਪਹੁੰਚਣ ਨਹੀਂ ਦਿੱਤਾ ਜਾਵੇਗਾ। ਅਲੱਗ-ਅਲੱਗ ਵਿਚਾਰ ਲੋਕਾਂ ਦੇ ਨੇ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੋਏਗੀ, ਪਰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਆਪਣੇ ਕਮੈਂਟ ਜ਼ਰੂਰ ਕਰਿਓ, ਜਿਹਦੇ ਨਾਲ ਕਿ ਤੁਹਾਡੇ ਦੋਸਤ ਮਿੱਤਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।
ਭਾਈ ਆ ਜਾਓ, ਫੇਰ ਜਾਈ ਜਾਂਦੇ ਹੋ ਯਾਰ। ਓ ਯਾਰ, ਅੱਗੇ ਨਾ ਜਾਓ ਯਾਰ, ਆ ਜਾਓ। ਓ ਭਰਾ, ਫੇਰ।